ਕਿਵੇਂ ਡਈਆਂ ਗੱਲਾਂ ਕਰਨ। ਪਤਾ ਨਹੀਂ ਹਾਸੇ ਵੀ ਕਿੱਥੋਂ ਆ ਜਾਂਦੇ ਆ, ਮੈਨੂੰ ਤੇ ਹਾਸਾ ਆਉਂਦਾ ਨਹੀਂ। ਜੋਤੀ ਵੇਖ ਕਿਵੇਂ ਲੱਗੀ ਆ। ਜੋ ਵੀ ਆਂਢ ਗੁਆਂਢ ਆਉਂਦਾ ਨਾ, ਇਹਦੇ ਲਾਗੇ ਆਣ ਕੇ ਬਹਿੰਦਾ। ਬੰਦਾ ਪੁੱਛੇ ਮੈਂ ਵੀ ਇੱਥੇ ਬੈਠੀ ਆਂ।
ਕੱਲੀ ਬੁੜਬੁੜ ਕਰੀ ਜਾਂਦੀ, ਕੀ ਹੋਇਆ?
ਬੁੜ ਬੁੜ ਕੀ ਕਰਨਾ ਵਾ, ਉਹ ਜੋਤੀ ਵੱਲ ਡਈ ਆ ਵੇਖਣ।
ਹਾਂ।
ਕਿਵੇਂ ਹੱਸ ਹੱਸ ਕੇ ਗੱਲਾਂ ਡਈ ਕਰਨ।
ਤੂੰ ਉਹਦਾ ਸੁਭਾਅ ਹੀ ਏਦਾਂ ਦਾ, ਹੱਸ ਹੱਸ ਕੇ ਗੱਲਾਂ ਕਰਨੀਆਂ।
ਸੁਭਾਅ ਦੀ ਨਹੀਂ ਗੱਲ ਹੁੰਦੀ।
ਹੋਰ ਕਾਹਦੀ ਗੱਲ ਹੁੰਦੀ?
ਇਹ ਹੁੰਦਾ ਵਾ ਵੀ ਜਦੋਂ ਸਾਰੇ ਬੁਲਾਉਣ ਤੇ ਫਿਰ ਆਪੇ ਮਨ ਖੁਸ਼ ਰਹਿੰਦਾ ਵਾ। ਹੁਣ ਮੇਰੇ ਵਰਗੀ ਨੂੰ ਕੋਈ ਨਹੀਂ ਬੁਲਾਉਂਦਾ, ਹੁਣ ਸਾਰੇ ਉੱਥੇ ਬੈਠੇ ਆ ਉਹਦੇ ਲਾਗੇ।
ਤੇ ਤੂੰ ਵੀ ਜਾ ਕੇ ਵਿੱਚ ਬਹਿ ਜਾ, ਤੈਨੂੰ ਉਹਨਾਂ ਮਨ੍ਹਾ ਕਰ ਦੇਣਾ? ਤੂੰ ਤੇ ਜਾਂਦੀ ਨਹੀਂ ਉਹਨਾਂ ਲਾਗੇ।
ਜੇ ਮੈਂ ਚਲੀ ਵੀ ਜਾਊਂਗੀ ਨਾ, ਉਹਨਾਂ ਨੇ ਕਿਹੜਾ ਮੈਨੂੰ ਬੁਲਾਉਣਾ ਵਾ।
ਤੈਨੂੰ ਬੁਲਾਉਣ ਕਿਉਂ? ਇਹ ਤੇਰੇ ਮਨ ਦਾ ਵਹਿਮ ਆ, ਤੂੰ ਲਾਗੇ ਬਹੇਂਗੀ ਤੇ ਤੈਨੂੰ ਬੁਲਾਉਣਗੀਆਂ।
ਤੇ ਮੈਨੂੰ ਆਵਾਜ਼ ਵੀ ਮਾਰ ਹੀ ਸਕਦੀਆਂ ਵਾ।
ਤੇ ਤੂੰ ਨਹੀਂ ਜਾ ਸਕਦੀ?
ਉਹੀ ਤੇ ਮੈਂ ਕਹਿਣ ਡਈ ਵੀ ਜੇ ਮੈਂ ਚਲੀ ਵੀ ਜਾਊਂਗੀ ਤੇ ਮੈਨੂੰ ਕਿਹੜਾ ਉਹਨਾਂ ਨੇ ਬੁਲਾਉਣਾ ਵਾ। ਜਦੋਂ ਜਿਹੜਾ ਵੀ ਕੋਈ ਆਉਂਦਾ ਵਾ, ਜੋਤੀ ਕਿੱਥੇ ਆ, ਜੋਤੀ ਕਿੱਥੇ ਆ? ਆਹ ਹੁਣ ਗੁਆਂਢਣ ਵੀ ਆਈ ਆ ਨਾ, ਮੈਨੂੰ ਇੱਥੋਂ ਪੁੱਛ ਕੇ ਵੀ ਜੋਤੀ ਕਿੱਥੇ ਆ ਤੇ ਉਹਦੇ ਕੋਲ ਜਾ ਕੇ ਬਹਿ ਗਈ।
ਉਹ ਸਾਰਿਆਂ ਨੂੰ ਹੱਸ ਕੇ ਮਿਲਦੀ ਆ, ਉਹ ਮਲਾਪੜੀ ਆ ਉਹ।
ਤੇ ਮੈਂ ਕਿਹੜਾ ਨਹੀਂ ਬੁਲਾਉਂਦੀ, ਮੈਂ ਵੀ ਤਾਂ ਬੁਲਾਉਂਦੀ ਆ। ਹੁਣ ਉਹਨੇ ਮੈਨੂੰ ਬੁਲਾਇਆ ਜੇ ਗੁਆਂਢਣ ਨੇ ਤੇ ਮੈਂ ਬੋਲੀ ਆ ਨਾ, ਦੱਸਿਆ ਹੀ ਨਾ ਵੀ ਜੋਤੀ ਉੱਥੇ ਆ।
ਆਹ ਤੂੰ ਉਹਨੂੰ ਕਹਿੰਦੀ ਆ ਵੀ ਇੱਥੇ ਬਹਿ ਜਾਓ, ਆ ਜਾਓ, ਮੇਰੇ ਲਾਗੇ ਬਹਿ ਜਾਓ।
ਮੈਨੂੰ ਪਤਾ ਉਹਨਾਂ ਨੇ ਮੇਰੇ ਲਾਗੇ ਨਹੀਂ ਬਹਿਣਾ।
ਤੂੰ ਆਖਿਆ ਸੀ ਨਾ।
ਫਿਰ ਮੈਂ ਆਖਾਂ ਵੀ ਕਿਉਂ, ਜੇ ਮੇਰੇ ਲਾਗੇ ਬਹਿਣਾ ਹੀ ਨਹੀਂ ਤੇ?
ਜੇ ਤੂੰ ਆਖੇ ਨਾ ਤੇ ਫਿਰ ਤੇਰੇ ਲਾਗੇ ਬਹੂ ਕੌਣ? ਤੂੰ ਇਹ ਦੱਸਦਾ ਵੀ ਜੋਤੀ ਉੱਥੇ ਬੈਠੀ ਹੈ, ਤੂੰ ਆਪ ਕਹਿੰਦੀ ਵੀ ਹਾਂ ਵੀ ਮੇਰੇ ਲਾਗੇ ਬਹਿ ਜਾਓ ਆ ਕੇ, ਮੈਂ ਚਾਹ ਲਿਆਵਾਂ, ਪਾਣੀ ਲਿਆਵਾਂ।
ਅਗਲੀਆਂ ਮੈਨੂੰ ਬੁਲਾਉਣ ਨਾ ਤੇ ਮੈਂ ਐਵੇਂ ਉਹਨੂੰ ਪੁੱਛ-ਗਿੱਛ ਉਹਨਾਂ ਨੂੰ ਕਰਦੀ ਫਿਰਾਂ ਫਿਰ। ਮੈਂ ਕਿਉਂ ਪੁੱਛ-ਗਿੱਛ ਕਰਾਂ ਫਿਰ ਉਹਨਾਂ ਦੀ ਇੰਨੀ?
ਗੱਲ ਇਹੀ ਹੈ ਨਾ, ਤੂੰ ਕੱਲੀ ਰਹਿਣੀ ਗਿੱਝ ਗਈ ਆ।
ਕੱਲੀ ਮੈਂ ਕਿਹੜਾ ਸ਼ੌਂਕ ਨੂੰ ਰਹਿੰਦੀ ਆ, ਮੇਰਾ ਕਿਹੜਾ ਜੀਅ ਕਰਦਾ ਵੀ ਮੈਂ ਕੱਲੀ ਰਵਾਂ। ਜਦੋਂ ਸਾਰੇ ਮੇਰੇ ਨਾਲ ਕਰਦੇ ਹੀ ਏਦਾਂ ਵਾ, ਘਰ ਦੇ ਜੀਅ ਵੀ ਏਦਾਂ ਕਰਦੇ ਆ ਤੇ ਆਂਢ ਗੁਆਂਢ ਵੀ ਏਦਾਂ ਕਰਦਾ।
ਕੋਈ ਤੇਰੇ ਨਾਲ ਏਦਾਂ ਨਹੀਂ ਕਰਦਾ, ਤੇਰੇ ਮਨ ਨੂੰ ਹੀ ਵਹਿਮ ਹੋ ਗਿਆ ਐਵੇਂ। ਜੇ ਕਿਸੇ ਲਾਗੇ ਬਹੇ ਤੇ ਕੋਈ ਹੱਸੇ ਖੇਡੇ ਤੇਰੇ ਨਾਲ, ਕੀ ਪਤਾ ਕਿਹੜੀਆਂ ਸੋਚਾਂ ਸੋਚੀ ਜਾਂਦੀ ਆ।
ਗੱਲ ਪਤਾ ਅਸਲ 'ਚ ਕੀ ਆ, ਜਿਹੜੀ ਇੱਜ਼ਤ ਹੁੰਦੀ ਆ ਨਾ, ਉਹ ਪੇਕਿਆਂ ਦੇ ਸਿਰ ਤੇ ਹੁੰਦੀ ਆ, ਹਨਾ। ਉਹਦੇ ਪੇਕਿਆਂ ਦੀ 15 ਕਿੱਲੇ ਜ਼ਮੀਨ ਆ, ਮੇਰਿਆਂ ਦੀ 10 ਕਿੱਲੇ ਜ਼ਮੀਨ ਆ, ਫਰਕ ਤੇ ਇੱਥੇ ਪੈ ਜਾਂਦਾ ਵਾ।
ਮਤਲਬ ਸਾਨੂੰ ਇੱਥੇ ਰਹਿੰਦੇ ਆ, ਸਾਨੂੰ ਤੁਹਾਡੇ ਪੇਕਿਆਂ ਦੀਆਂ ਜ਼ਮੀਨਾਂ ਨਾਲ ਕੀ ਭਾਵ ਆ? ਭਾਵੇਂ ਉਹਦੇ 15, ਤੇਰੇ 10, ਉਹ ਆਪਣਾ ਖਾਣ, ਆਪਣਾ ਕਮਾਉਣ, ਸਾਨੂੰ ਉਹਨਾਂ ਨਾਲ ਕੀ ਮਤਲਬ ਆ? ਤੇ ਨਾਲੇ ਉਹਦੇ ਨਾਲ ਇੱਜ਼ਤ ਕੀ ਫਰਕ ਪੈਂਦਾ ਫਿਰ ਇੱਥੇ?
ਪੈਂਦਾ ਹੀ ਆ, ਜਦੋਂ ਹੁਣ ਉਹਦੇ ਪੇਕੇ ਆਉਂਦੇ ਆ, ਕਿੰਨਾ ਸਮਾਨ ਲੈ ਕੇ ਆਉਂਦੇ ਆ ਤੇ ਸਾਰੇ ਮੰਮੀ ਫਿਰ ਦੱਸਦੇ ਫਿਰਦੇ ਆ, ਲੈ ਜੋਤੀ ਦੇ ਪੇਕੇ ਆਹ ਲੈ ਕੇ ਆਏ, ਜੋਤੀ ਦੇ ਪੇਕੇ ਆਹ ਲੈ ਕੇ ਆਏ। ਹੁਣ ਮੇਰਾ ਭਰਾ ਭਰਜਾਈ ਘੱਟ ਆਉਂਦੇ ਆ ਤੇ ਫਿਰ ਮੈਂ ਕੀ ਵਿਖਾਉਣਾ ਤੇ ਕੀ ਦੱਸਣਾ ਉਹਨਾਂ ਨੂੰ?
ਤੈਨੂੰ ਅੱਜ ਤੱਕ ਕਿਸੇ ਨੇ ਮਿਹਣਾ ਮਾਰਿਆ? ਕਿਸੇ ਨੇ ਕਿਹਾ ਕੁਛ ਤੈਨੂੰ ਵੀ ਤੇਰਾ ਭਰਾ ਭਰਜਾਈ ਘੱਟ ਆਉਂਦੇ?
ਭਾਵੇਂ ਨਹੀਂ ਮਾਰਿਆ, ਪਰ ਜਦੋਂ ਜੋਤੀ ਦੇ ਆਉਂਦੇ ਆ ਤੇ ਮੰਮੀ ਤੇ ਕਹਿੰਦੇ ਤਾਂ ਹੈ ਨਾ, ਜੋਤੀ ਦੇ ਪੇਕੇ ਆਹ ਲੈ ਕੇ ਆਏ।
ਚੱਲ।
ਉਹਦੇ ਨਾਲ ਹੀ ਉਹਦੀ ਇੱਜ਼ਤ ਹੁੰਦੀ ਆ।
ਲੈਣ ਦੇਣ ਨਾਲ ਇੱਜ਼ਤ ਨਹੀਂ ਹੁੰਦੀ।
ਮੇਰੇ ਹਿਸਾਬ ਨਾਲ ਤਾਂ ਲੈਣ ਦੇਣ ਨਾਲ ਹੀ ਹੁੰਦੀ ਆ। ਦੂਜੀ ਗੱਲ ਇਹ ਆ, ਉਹਦਾ ਘਰ ਵਾਲਾ ਬਾਹਰ ਆ, ਵਾਧੂ ਕਮਾਉਂਦਾ ਵਾ ਤੇ ਤਾਂ ਉਹਦੀ ਪੈਸੇ ਨਾਲ ਇੱਜ਼ਤ ਆ। ਤੇ ਤੁਸੀਂ ਇੱਥੇ ਹੁੰਦੇ ਆ, ਵਾਹੀ ਵੱਲ ਲੱਗੇ ਰਹਿੰਦੇ ਆ ਤੇ ਤੁਹਾਨੂੰ ਮੇਰੀ ਕੋਈ ਇੱਜ਼ਤ ਹੀ ਨਹੀਂ ਹੈਗੀ ਘਰ ਦੇ ਵਿੱਚ।
ਤੇ ਤੈਨੂੰ ਸਭ ਕੁਝ ਮਿਲਦਾ ਹੀ ਆ ਨਾ। ਜਾਂ ਨਾ ਤੂੰ ਭੁੱਖੀ ਰਹਿੰਦੀ, ਤੈਨੂੰ ਲੀੜਾ ਕੱਪੜਾ ਨਹੀਂ ਮਿਲਦਾ? ਸਭ ਕੁਝ ਮਿਲਦਾ। ਜਦੋਂ ਵੀ ਜਾਂਦੇ ਸਭ ਤੋਂ ਪਹਿਲਾਂ ਤੇਰਾ ਹੀ ਬਣਾਉਂਦੇ ਆ।
ਮਿਲਦਾ ਤਾਂ ਭਾਵੇਂ ਹੈਗਾ ਹੀ ਆ, ਪਰ ਇਹ ਥੋੜੀ ਗੱਲ ਹੈਗੀ ਆ ਵੀ ਉਹ ਉਹਨੂੰ ਜ਼ਿਆਦਾ ਬੁਲਾਉਂਦੇ, ਮੈਨੂੰ ਬੁਲਾਉਂਦੇ ਹੀ ਘੱਟ ਆ।
ਉਹ ਆਪ ਬੁਲਾਉਂਦੀ ਸਾਰਿਆਂ ਨੂੰ ਜਾ ਕੇ। ਉਹ ਜਿੱਥੇ ਜਾਂਦੀ ਉਹ ਰੌਣਕ ਲਾ ਛੱਡਦੀ ਹੈ।
ਆਹੋ, ਮੈਂ ਹੀ ਲੜਾਈ ਪਾਉਣੀ ਆ।
ਤਾਂ ਲੜਾਈ ਆਹ ਤੇ ਲੜਾਈ ਪਾਉਣ ਵਾਲੀ ਗੱਲ ਵਾ, ਆਹ ਤਾਂ ਮੁਫਤ ਦੀ ਕਲਾਈ ਹੈ ਨਾ। ਉਹ ਉੱਥੇ ਵਿੱਚ ਹੱਸਣ ਖੇਡਣ ਡੇ ਆ ਤੇ ਤੂੰ ਇੱਥੇ ਬੁੜ ਬੁੜ ਡਈ ਕਰਨ ਕੱਲੀ।
ਤੁਹਾਨੂੰ ਨਹੀਂ ਪਤਾ ਲੱਗਣਾ, ਮੈਨੂੰ ਸਾਰਾ ਪਤਾ ਵਾ ਕਿ ਕੀ ਗੱਲ ਹੁੰਦੀ ਆ ਤੇ ਕੀ ਨਹੀਂ ਹੁੰਦੀ।
ਗੱਲ ਮੈਂ ਵੀ ਘਰੇ ਰਹਿੰਦਾ, ਮੈਂ ਤਾਂ ਕਦੇ ਸੁਣੀ ਨਹੀਂ।
ਕਿੱਥੇ ਘਰੇ ਰਹਿੰਦੇ ਆ ਤੁਸੀਂ? ਕਦੀ ਪੈਲੀ ਵੱਲ ਚਲੇ ਗਏ, ਕਦੀ ਕਿਸੇ ਪਾਸੇ ਨੂੰ ਚਲੇ ਗਏ।
ਆਹ ਤਾਂ ਕੰਮ ਹੀ ਜਾਂਦਾ ਵਾਂ, ਜਿੰਨਾ ਕੁ ਜਾਂਦਾ ਵਾਂ, ਬਾਕੀ ਤੇ ਆਪਦੇ ਘਰੇ ਹੀ ਆ ਨਾ। ਜਦੋਂ ਵੇਖਣਾ ਮੈਂ ਤੈਨੂੰ ਕੱਲੀ ਬੁੜ ਬੁੜ, ਕੱਲੀ ਬੁੜ ਬੁੜ। ਕਿਤੇ ਰਲ ਕੇ ਵਿਆਹ ਕਰ ਉਹਨਾਂ ਨਾਲ।
ਜੇ ਮੇਰੀ ਵੀ ਇੱਜ਼ਤ ਕਰਨ ਤੇ ਮੈਂ ਵੀ ਰਲ ਕੇ ਬਹਿ ਜਾ।
ਤੈਨੂੰ ਪਤਾ ਵੀ ਤੇਰੀ ਇੱਜ਼ਤ ਨਹੀਂ ਕਰਦੇ।
ਉਹ ਤਾਂ ਦਿਸਦਾ ਹੀ ਪਿਆ ਵੀ ਨਹੀਂ ਕਰਦੇ।
ਗੋਪੀ, ਕਮਾਲ ਹੀ ਹੋ ਗਈ ਤੇਰੇ ਵਾਲੀ। ਮੈਂ ਤੈਨੂੰ ਗੱਲ ਕਵਾਂ, ਤੂੰ ਏਦਾਂ ਝੂਤ ਝੂਤ ਨਾਲ ਕੋਈ ਵੱਡਾ ਹੀ ਰੋਗ ਲਵਾ ਕੇ ਬਹਿ ਜਾਣਾ ਈ।
ਰੋਗ ਜੋ ਸਾਰਿਆਂ ਨੇ ਰਲ ਕੇ ਮੈਨੂੰ ਲਾਉਣਾ ਤੇ ਫੇਰ ਹੀ ਆ ਨਾ। ਉਹਦਾ ਨਾ ਮੈਂ ਵੇਖਿਆ ਵਾ, ਮੈਂ ਵੀ ਹੁਣ ਸੋਚ ਲਿਆ ਵਾ ਕਿ ਮੈਂ ਵੀ ਨਾ ਕੋਈ ਇਦਾਂ ਦਾ ਕੰਮ ਕਰਨਾ ਵਾ ਜਿਹਦੇ ਨਾਲ ਸਾਰੇ ਮੇਰੀ ਇੱਜ਼ਤ ਕਰਨਗੇ। ਮੇਰੇ ਤੋਂ ਵੀ ਵੱਧ ਪੈਸਾ ਹੋਣਾ ਵਾ ਤੇ ਸਾਰਿਆਂ ਨੇ ਮੇਰੀ ਇੱਜ਼ਤ ਕਰਨੀ ਆ।
ਇੱਜ਼ਤ ਰਲ ਮਿਲ ਕੇ ਬਈਏ ਤੇ ਫੇਰ ਇੱਜ਼ਤ ਬਣਦੀ ਆ। ਵੱਡਾ ਕੰਮ ਕਰਨਾ ਇੱਜ਼ਤਾਂ ਨਹੀਂ ਬਣਦੀਆਂ।
ਮੈਨੂੰ ਪਤਾ ਵਾ ਕਿਹੜੀ ਕਿਹੜੀ ਚੀਜ਼ ਨਾਲ ਬਣਨੀ ਹੈ ਤੇ ਉਹ ਮੈਂ ਸੋਚ ਲਿਆ, ਉਹ ਮੈਂ ਕਰਨਾ ਵਾ।
ਆਪ ਤੇਰੇ ਗੜੀ ਹੱਥ ਜੋੜੇ, ਕੋਈ ਪੁੱਠਾ ਸਿੱਧਾ ਨਾ ਕੰਮ ਕਰ ਲਈ ਕਿਤੇ, ਸਾਨੂੰ ਵੀ ਪਿੰਡ 'ਚ ਮੂੰਹ ਵਿਖਾਉਣ ਤੋਂ ਰਹਿਣ ਦੀ।
ਕੋਈ ਨਹੀਂ, ਸਹੀ ਕਰੂੰਗੀ। ਵੇਖੀ ਤਾਂ ਇਹਦੇ ਨਾਲ ਜੋਤੀ ਨਾਲੋਂ ਨਾ ਜ਼ਿਆਦਾ ਪੈਸਾ ਹੋਊਗਾ ਮੇਰੇ ਕੋਲ।
ਕਿਤੇ ਚੋਰੀ ਠੱਗੀ ਨਾ ਮਾਰ ਲਈ ਕਿਤੋਂ।
ਚੋਰੀ ਠੱਗੀ ਮੈਂ ਕਿੱਥੋਂ ਮਾਰਨੀ ਹੈ?
ਆ ਪੈਸਾ ਵਾਧੂ ਸਾਰਾ, ਪੈਸਾ ਨਹੀਂ ਹੁੰਦਾ ਸਭ ਕੁਝ।
ਮੇਰੇ ਹਿਸਾਬ ਨਾਲ ਪੈਸਾ ਹੀ ਸਭ ਕੁਝ ਹੁੰਦਾ ਵਾ। ਹੁਣ ਜੋਤੀ ਦੀ ਕਦਰ ਹੋਣ ਡਈ ਆ ਨਾ।
ਯਾਰ ਉਹ ਫੇਰ ਤੈਨੂੰ ਬਾਰ-ਬਾਰ ਮੈਂ ਕਹਿਣ ਡਿਆ ਵੀ ਉਹਦਾ ਸੁਭਾਅ ਹੀ ਇਦਾਂ ਦਾ ਵਾ, ਤੂੰ ਵੀ ਉਹਦੇ ਵਰਗੀ ਬਣ। ਦਰਾਣੀ ਤੇ ਤੇਰੀ ਆ ਨਾ, ਤੂੰ ਵੀ ਉਹਦੇ ਵੱਲ ਵੇਖ ਕੇ ਕੁਛ ਸਿੱਖ ਲਾ।
ਸਾਰਿਆਂ ਨੇ ਮੈਨੂੰ ਹੀ ਗਲਤ ਕਹਿਣਾ ਹੁੰਦਾ ਵਾ, ਉਹਨੂੰ ਕਦੀ ਨਹੀਂ ਕਿਸੇ ਨੇ ਗਲਤ ਕਿਹਾ।
ਜਦੋਂ ਉਹਨੇ ਕੋਈ ਗੱਲ ਹੀ ਨਹੀਂ ਕੀਤੀ ਤਾਂ ਉਹਨੂੰ ਗਲਤ ਕਿਹਨੇ ਕਹਿਣਾ? ਗੱਲ ਸੁਣ, ਉਹ ਤੇ ਮੈਨੂੰ ਸਗੋਂ ਇੱਕ ਦਿਨ ਆਪ ਕਹਿਣ ਡਈ ਸੀ ਵੀ ਭਾਜੀ ਦੀਦੀ ਨੂੰ ਕੀ ਹੋ ਗਿਆ ਵਾ, ਹੈਂ ਦੀਦੀ ਚੁੱਪਚਾਪ ਹੀ ਰਹਿੰਦੀ, ਤੇ ਸਿੱਖ ਲਾ ਉਹਦੇ ਕੋਲ ਕੁਛ।
ਕੀ ਸਿੱਖਣਾ ਉਹਦੇ ਕੋਲ ਮੈਂ?
ਜਿੱਦਾਂ ਉਹ ਮਿਲਦੀ ਵਰਤਦੀ ਸਾਰਿਆਂ ਨੂੰ।
ਤੇ ਉਹਨੂੰ ਤਾਂ ਸਾਰੇ ਬੁਲਾਉਂਦੇ, ਉਹ ਤਾਂ ਮਿਲਦੀ ਵਰਤਦੀ, ਮੈਨੂੰ ਕੋਈ ਬੁਲਾਉਂਦਾ ਨਹੀਂ ਤੇ ਮੈਂ ਕਾਹਤੋਂ ਮੇਰਾ
ਉਹ ਆਪ ਜਾ ਕੇ ਵਿੱਚ ਬਹਿੰਦੀ ਸਾਰਿਆਂ ਦੇ।
ਉਹਨੂੰ ਸਾਰੇ ਚੰਗਾ ਕਹੀ ਜਾਂਦੇ ਆ, ਤਾਂ ਹੀ ਤੇ ਫਿਰ ਮੈਂ ਫਿਰ ਏਦਾਂ ਚਿੜਚਿੜਾ ਮੇਰਾ ਸੁਭਾਅ ਹੋ ਗਿਆ।
ਉਹ ਹੁਣ ਵੇਖ ਲਾ ਉਹਦੇ ਵੱਲ ਵੇਖ, ਪਹਿਲਾਂ ਬੈਠੀ ਨਾ, ਉਹਦੀ ਚਾਹ ਬਣਾ ਕੇ ਵੀ ਉਹਨਾਂ ਵਾਸਤੇ ਲੈ ਗਈ। ਲੈ ਗਈ ਆ।
ਤੇ ਮੇਰੇ ਕੋਲ ਕੋਈ ਆਵੇ ਤੇ ਮੈਂ ਨਾ ਚਾਹ ਬਣਾ ਕੇ ਦੇਵਾਂ?
ਤੂੰ ਆਈ ਨੂੰ ਤਾਂ ਬੈਠੇ ਤੇ ਤੂੰ ਕਿਹਾ ਨਹੀਂ ਗਿਆ। ਮੰਨ ਲਾ ਇੱਕ ਮਿੰਟ, ਇਹ ਵੀ ਗੱਲ ਸੀ, ਜੇ ਉਹ ਉੱਥੇ ਬੈਠੀ ਆ, ਇੱਥੋਂ ਉੱਠਦੀ, ਭਾਵੇਂ ਉਹ ਚਲੀ ਗਈ ਆਂਟੀ ਉਧਰ, ਤੇ ਤੂੰ ਜਾ ਕੇ ਚਾਹ ਬਣਾ ਕੇ ਉੱਥੇ ਬਹਿ ਜਾਂਦੀ।
ਆਹੋ, ਉਹ ਗੱਲਾਂ ਕਰਨ, ਉਹਨੇ ਜੋਤੀ ਦਾ ਪੁੱਛਿਆ ਤੇ ਮੈਂ ਜੋਤੀ ਦਾ ਦੱਸਤਾ। ਉਹ ਗੱਲਾਂ ਕਰਨ ਆਪਸ 'ਚ ਤੇ ਮੈਂ ਉਹਨੂੰ ਚਾਹ ਬਣਾ ਕੇ ਫੜਾਉਂਦੀ ਫਿਰਾਂ।
ਨਾਲ ਚਾਹ ਆਪਣੇ ਨਾਲ ਲਾ ਕੇ ਬਈ ਤੂੰ ਵੀ ਚਾਰ ਗੱਲਾਂ ਕਰਦੀ।
ਮੇਰੇ ਤੋਂ ਨਹੀਂ ਹੁੰਦੀਆਂ ਏਦਾਂ ਦੀਆਂ ਫਿਰ ਗੱਲਾਂ।
ਤੂੰ ਕੱਲੀ ਰਹਿਣੀ ਗਿੱਝੀ ਆ ਫੇਰ।
ਕੱਲੀ ਨਹੀਂ ਮੈਂ ਰਹਿਣ ਗਿੱਝੀ ਹੈਗੀ।
ਨਾਲੇ ਘੜੂਸਾਂ ਜਿਹੀਆਂ ਛੱਡੀ ਜਾਨੀ।
ਆਹੋ।
ਇਦਾਂ ਮੈਂ ਸੁੱਖ ਰਹੇ ਘਰ ਚ ਕਲਾ ਨਾ ਪਾ ਦੀ।
ਕਲਾ ਮੈਂ ਪਾਉਂਦੀ ਆ?
ਤਾਂ ਲੱਛਣ
ਕਲਾ ਤੇ ਤਾਂ ਆਹ ਸਾਡਾ ਤੁਹਾਡਾ ਟੱਬਰ ਪਾਉਣ ਡਿਆ ਵਾ ਵੀ ਜਿਹੜਾ ਮੈਨੂੰ ਬੁਲਾ ਕੇ ਖੁਸ਼ ਹੀ ਨਹੀਂ ਹੈਗਾ। ਏਦਾਂ ਤਾਂ ਮੈਨੂੰ ਲੱਗਦਾ ਵੀ ਤੁਸੀਂ ਤਾਂ ਆਂਢ ਗੁਆਂਢ ਨੂੰ ਵੀ ਸਿਖਾਇਆ ਵੀ ਇਹਨੂੰ ਨਾ ਬੁਲਾਇਆ ਕਰੋ।
ਜਦੋਂ ਇਹੋ ਜਿਹਾ ਸੜੂ ਭੱਜੂ ਜਿਹਾ ਬੂਥਾ ਲੈ ਕੇ ਬਹਿਣਾ ਵਾ ਨਾ, ਤੇ ਕੋਈ ਬੁਲਾਉਂਦਾ ਨਹੀਂ ਹੁੰਦਾ।
ਚਲੋ ਕੋਈ ਗੱਲ ਨਹੀਂ, ਰਹਿਣ ਦਿਓ ਤੁਸੀਂ।
ਜਦੋਂ ਵੇਖੋ ਪਤਾ ਨਹੀਂ ਕਿਹੜੇ ਰਾਮ ਕਹਾਣੀ ਛੋਹ ਕੇ ਬਹਿ ਜਾਂਦੀ।
ਤੁਹਾਨੂੰ ਵੀ ਬਸ ਉਹਦੀਆਂ ਜੋਤੀ ਦੀਆਂ ਸਿਫਤਾਂ ਕਰਨੀਆਂ ਆਉਂਦੀਆਂ।
ਵੇਖ ਲਾ, ਸਭ ਕੁ ਮਾਲਕ ਨੇ ਸਾਨੂੰ ਦਿੱਤਾ ਹੀ ਉਹ, ਪਰ ਇਹ ਵੀ ਕਿਸੇ ਨਾ ਕਿਸੇ ਗੱਲ ਦੀ ਚੂੰਦਗੀ ਲੱਗੀ ਰਹਿੰਦੀ ਮਨ ਨੂੰ। ਹੁਣ ਮਾਪਿਆਂ ਸਾਡੇ ਵੇਖਣ ਦਾ ਵੇਲਾ ਸੀ ਤੇ ਦੁਨੀਆ ਤੋਂ ਚਲ ਗਏ, ਤੇ ਗੁਰਪ੍ਰੀਤ ਊਂ ਵਿਆਹੀ ਗਈ, ਸੁੰਨ ਮਸਾਨ ਜਿਹੀ ਪੈ ਗਈ ਆ। ਬੰਦਾ ਗੱਲਾਂ ਵੀ ਕਿਹਨਾਂ ਕਰੇ?
ਗੱਲਾਂ ਤੇ ਇਕੱਲੇ ਕਰਨ ਡੇ ਜੇ, ਗੱਲਾਂ ਕਿਹਨਾਂ ਕਰਨੀਆਂ? ਆ ਵੀ ਮੈਂ ਆ ਗਈ, ਮੇਰੇ ਨਾਲ ਕਰੋ ਗੱਲਾਂ, ਤੇ ਅੰਦਰ ਲੰਮੇ ਪੈ ਜਾਂਦੇ।
ਉਹ ਕੋਈ ਨਹੀਂ, ਮੈਂ ਇੱਥੇ ਹੀ ਪੈ ਗਿਆ। ਮੈਂ ਸੋਚਣ ਡਿਆ ਵੀ ਮਾਲਕ ਨੇ ਵੀ ਸਭ ਕੁਝ ਸਾਨੂੰ ਦਿੱਤਾ।
ਆਹੋ।
ਤੇ ਮਾਪਿਆਂ ਦੇ ਵੇਖਣ ਦਾ ਟਾਈਮ ਹੀ ਤਾਂ ਦੁਨੀਆ ਤੋਂ ਚਲ ਗਏ। ਤੇ ਕੱਲੇ ਕੱਲੇ ਜੇ ਰਹਿ ਗਏ ਆ, ਘਰ ਵੀ ਲੋਕਾਂ ਦੇ ਕੱਲੇ ਕੱਲੇ ਹੀ ਹੋ ਗਏ। ਮੈਂ ਨਾ ਵੀ ਮੈਂ ਹੀ ਕੱਲਾ ਰਹਿ ਗਿਆ ਵਾਂ, ਬਾਕੀ ਵੀ ਹੋਰ ਵੀ ਮੈਂ ਵੇਖਣੇ ਧਿਆਨ ਮਾਰਨ ਡਿਆ ਵੀ ਦੁਨੀਆ ਹੋਈ ਕੱਲੀ ਕੱਲੀ ਗਈ ਆ।
ਨਹੀਂ, ਦੁਨੀਆ ਤੇ ਸਾਰੀ ਦੁਖੀ ਆ ਓਦਾਂ, ਕਿਤੇ ਕੋਈ ਸੌਖਾ ਵਾ?
ਉਹੀ ਨਾਨਕ ਦੁਖੀਆ ਸਭ ਸੰਸਾਰ।
ਆ। ਪਰ ਇਹ ਆ ਵੀ ਆਪਾਂ ਆਪਣੇ ਸੋਚਦੇ ਆ ਵੀ ਸਾਡੇ ਨਾਲ ਏਦਾਂ ਵਾ, ਜੇ ਆਪਾਂ ਕਿਸੇ ਦੀ ਗੱਲ ਸੁਣਾਂਗੇ ਤੇ ਉਹ ਸਾਡੇ ਤੋਂ ਵੀ ਜ਼ਿਆਦੀਆਂ ਗੱਲਾਂ ਕਰੂਗਾ।
ਆਹੋ, ਜਿਹਨੂੰ ਮਰਜ਼ੀ ਇੱਕ ਵਾਰ ਫੋਲ ਕੇ ਵੇਖ ਲਓ, ਦੁੱਖਾਂ ਨਾਲ ਹੀ ਭਰਿਆ ਕੋਈ।
ਭਰਿਆ ਵਾ। ਤੇ ਇਹ ਤੇ ਗੱਲ ਤੁਹਾਡੀ ਸਹੀ ਆ, ਮਾਪਿਆਂ ਨਾਲ ਹੀ ਬਹਾਰਾਂ ਹੁੰਦੀਆਂ ਵਾ। ਤੇ ਹੁਣ ਹੀ ਵਾਕਿਆ ਵੇਖਣ ਦਾ ਵੇਲਾ ਸੀ।
ਮੈਂ ਤੇ ਉਹ ਆਖਣ ਡਿਆ ਵੀ ਗੁਰਪ੍ਰੀਤ ਵਿਆਹੀ ਗਈ ਤੇ ਮਾਪੇ ਦੁਨੀਆ ਤੋਂ ਚਲ ਗਏ ਤੇ ਕੱਲੇ ਕੱਲੇ ਜੇ ਹੋ ਗਏ ਵੀ ਬੰਦਾ ਕਿਹਦੇ ਲਾਗੇ ਬਵੇ, ਕਿਹਦੇ ਨਾਲ ਕੋਈ ਬਾਹਰ ਦੁੱਖ ਦੀ, ਕੋਈ ਸੁੱਖ ਦੀ ਕਿਹਦੇ ਨਾਲ ਗੱਲ ਕਰੇ? ਆਪਾਂ ਦੋਵੇਂ ਜੀ ਕਿੰਨੇ ਕੁ ਬੰਦਾ ਗੱਲ ਕਰ ਲੂਗਾ?
ਉਹ ਵੀ ਕਰ ਲੂ ਤੇ ਨਾਲੇ ਹੁਣ ਜਿੱਥੇ ਜਾਵਾਂਗੇ ਜਿੰਦਾ ਮਾਰ ਕੇ ਜਾਣਾ ਪੈਣਾ ਵਾ।
ਜਿੰਦਾ ਮਾਰ ਕੇ।
ਸਿਆਣਾ ਬੰਦਾ ਘਰ ਹੋਵੇ ਤੇ ਉਹਨੂੰ ਕਹਿੰਦੇ ਆ ਜੀ ਬੂਹੇ ਦਾ ਜਿੰਦਾ ਵਾ, ਸਿਆਣਾ ਬੰਦਾ ਜਿਹੜਾ ਵਾ।
ਬਾਕੀ ਜਾਇਆ ਵੀ ਸਾਡੇ ਕੋਲ ਕਿੱਥੇ ਜਾਂਦਾ ਵਾ, ਇੱਕ ਤੇ ਹੁਣ ਕੰਮ ਤੇ ਤੈਨੂੰ ਪਤਾ ਦਿਨ ਵੀ ਆ ਤੇ ਮਾਲ ਡੰਗਰ ਵੀ ਰੱਖਿਆ।
ਆਹੋ, ਜਾਇਆ ਤੇ ਚੱਲ ਵੇਲੇ ਫਿਰ ਵੀ ਕਿਤੇ ਐਮਰਜੈਂਸੀ ਜਾਣਾ ਪੈ ਹੀ ਜਾਂਦਾ ਵਾ, ਉਹ ਗੱਲ ਕਰਨ ਡਈ ਆ।
ਇੱਕ ਮਿੰਟ ਨਹੀਂ ਕਿਤੇ ਜਾਣਾ।
ਤੇ ਕੀ ਕਰਨਾ ਫਿਰ?
ਭਾਵੇਂ ਨਹੀਂ ਵੀ ਜਾਇਆ ਜਾਂਦਾ ਨਾ ਵਾਂਢੇ ਕਿਤੇ ਵੀ ਕੰਮ ਦੇ ਵਿੱਚੋਂ, ਫਿਰ ਵੀ ਕਿਤੇ ਨਾ ਕਿਤੇ ਜਾਣ ਵਾਸਤੇ ਟਾਈਮ ਕੱਢਣਾ ਪੈਂਦਾ ਵਾ।
ਦਵਿੰਦਰ, ਤੈਨੂੰ ਵੀ ਪਤਾ ਵਾ, ਮੈਨੂੰ ਵੀ ਪਤਾ ਵੀ ਕੱਢਣਾ ਪੈਂਦਾ।
ਤੇ ਮੈਂ ਕਿਹਾ ਚੱਲੀਏ ਫਿਰ ਗੋਪੀ ਕੋ ਹੋ ਕੇ ਆਈਏ।
ਉਹ ਦਵਿੰਦਰ, ਟਾਈਮ ਲੱਗੂਗਾ ਤੇ ਚੱਲ ਜਾਂਗੇ। ਯਾਦ ਤੇ ਉਹਦੀ ਮੈਨੂੰ ਆਉਂਦੀ ਆ ਬਥੇਰੀ। ਮੈਨੂੰ ਤੇ ਉਹ ਯਾਦ ਆਈ ਜਾਂਦੀ ਆ ਵੀ ਜਦੋਂ ਇੱਥੇ ਹੁੰਦੀ ਸੀ, ਕੁਆਰੀ ਹੁੰਦੀ ਸੀ, ਤੇ ਉਦੋਂ ਖੋਹ ਕੇ ਚੀਜ਼ ਲੈਣੀ ਮੇਰੇ ਕੋਲ ਉਹਨੇ ਵੀ ਆਹ ਮੈਂ ਵੀ ਲੈਣੀ ਆ। ਜੇ ਮੈਂ ਦਾਲ ਸਬਜ਼ੀ ਦੋ ਚਮਚੇ ਘਿਓ ਦੇ ਪਾਉਣੇ ਤੇ ਉਹਨੇ ਕਹਿਣਾ ਮੈਂ ਵੀ ਦੋ ਹੀ ਪਾਉਣੇ ਆ।
ਆਹੋ, ਫਿਰ ਨਿਆਣੇ ਤੇ ਇੱਕੋ ਜਿਹੇ ਹੁਣ ਜੇ ਜਿੱਦ ਕਰਦੇ ਹੀ ਆ। ਚਲੋ ਭਾਵੇਂ ਤੁਹਾਡੇ ਤੋਂ ਕਿੰਨੀ ਛੋਟੀ ਸੀ ਨਾ, ਫਿਰ ਵੀ ਨਿਆਣੇ ਜਿੱਦ ਕਰਦੇ ਆ।
ਤੇ ਜੇ ਮੈਂ ਮਿਰਚਾਂ ਲੈਣੀਆਂ, ਉਹਨੇ ਭਾਵੇਂ ਖਾਵੇ ਕੋਈ ਨਾ, ਮੈਂ ਵੀ ਹਰੀਆਂ ਹੀ ਮਿਰਚਾਂ ਲੈਣੀਆਂ, ਏਦਾਂ ਕਰਦੀ ਹੁੰਦੀ ਸੀ।
ਖਾਣੀਆਂ ਖਾਣੀਆਂ ਨਾਲ। ਤੇ ਮੇਰੇ ਤੇ ਬਥੇਰਾ ਹੱਕ ਜਮਾਉਂਦੀ ਸੀ, ਪਰ ਮੈਂ ਵੀ ਕਹਿੰਦੀ ਨਹੀਂ, ਚੱਲ ਅੱਛਾ ਕੋਈ ਗੱਲ ਨਹੀਂ, ਨਿਆਣੀ ਸਿਆਣੀ ਆ।
ਦਵਿੰਦਰ, ਜਦੋਂ ਮਾਪੇ ਜੀਂਦੇ ਹੁੰਦੇ ਆ ਨਾ, ਤੇ ਧੀ ਪੁੱਤ ਮਾਪਿਆਂ ਦੇ ਹੱਕ ਜਤਾਉਂਦਾ।
ਉਹ ਤਾਂ ਹੈ ਹੀ।
ਤੇ ਇਹ ਆ ਵੀ ਮਾਪੇ ਦੁਨੀਆ ਤੋਂ ਚਲ ਗਏ ਆ ਤੇ ਹੁਣ ਭਰਾ ਭਰਜਾਈਆਂ ਦੇ ਹੱਕ ਜਤਾਉਣਾ।
ਉਹ ਤੇ ਹੈ ਹੀ ਆ, ਮੈਂ ਤੁਹਾਡੀ ਗੱਲ ਨਾਲ ਸਹਿਮਤ ਵਾਂ ਸਾਰੀਆਂ ਨਾਲ ਹੀ। ਤੇ ਮੈਂ ਨਹੀਂ ਨਾ ਉਹਨੇ ਕੋਈ ਫੋਨ ਕੀਤਾ, ਨਾ ਅਸੀਂ ਉਹਨੂੰ ਕੋਈ ਹਲੇ ਤੱਕ ਫੋਨ ਕੀਤਾ ਵਾ। ਜੇ ਕਿਤੇ ਫੋਨ ਕਰੀਏ ਤੇ ਮੈਨੂੰ ਪਤਾ ਹੀ ਨਹੀਂ ਲੱਗਦਾ ਵੀ ਫੋਨ ਕਿੱਥੇ ਰੱਖਿਆ ਹੁੰਦਾ ਉਹਨੇ।
ਦਵਿੰਦਰ, ਕੋਈ ਨਹੀਂ, ਟਾਈਮ ਲੱਗੂਗਾ ਤੇ ਜਾਵਾਂਗੇ। ਹੁਣ ਤੈਨੂੰ ਪਤਾ ਵੀ ਨਿੱਕੇ ਨਿੱਕੇ ਦਿਨ ਵਾ, ਨਹੀਂ ਨਿਕਲਿਆ ਜਾਂਦਾ। ਕਦੀ ਕਿਤੇ ਕੰਮ, ਕਦੀ ਕਿਤੇ ਕੰਮ, ਮਾਲ ਡੰਗਰ ਰੱਖਿਆ ਵਾ, ਇੱਕ ਮਿੰਟ ਘਰੋਂ ਪੈਰ ਪੁੱਟਣ ਨਹੀਂ ਮੇਰਾ।
ਤੁਹਾਡਾ ਤਾਂ ਟਾਈਮ ਲੱਗਣਾ ਹੀ ਨਹੀਂਗਾ। ਜਿਹੜਾ ਬੰਦਾ ਵਾਹੀ ਜੋਤੀ ਵਾਲਾ ਵਾ ਨਾ, ਉਹ ਕਹਿੰਦੇ ਸਾਡਾ ਤਾਂ ਸਿਰ ਖੁਰਕਣ ਨਹੀਂ ਹੁੰਦਾ। ਉਹ ਗੱਲ ਤੁਹਾਡੀ ਆ, ਤੁਹਾਡਾ ਤਾਂ ਸਿਰ, ਆਹੋ, ਤੁਹਾਡਾ ਸਿਰ ਖੁਰਕਣ ਨਹੀਂਗਾ। ਤੁਸੀਂ ਕੰਮ ਕਰਨੋਂ ਹਟਣਾ ਨਹੀਂਗਾ ਤੇ ਜਾਣਾ ਤੁਸੀਂ ਕਿਤੇ ਹੈ ਨਹੀਂਗਾ। ਕਿੰਨਾ ਚਿਰ ਹੋ ਗਿਆ ਤੁਹਾਨੂੰ ਮੈਂ ਕਹਿੰਦੀ ਆ ਵੀ ਚੱਲੀਏ ਚੱਲੀਏ, ਜਦੋਂ ਮੈਂ ਪੁੱਛਦੀ ਆ ਉਦੋਂ ਤੁਸੀਂ ਕਹਿੰਦੇ ਕੋਈ ਨਹੀਂ ਚੱਲ ਜਾਂਗੇ, ਅਜੇ ਆਹ ਕੰਮ ਕਰਨ ਵਾਲਾ, ਅਜੇ ਆਹ ਕੰਮ ਕਰਨ ਵਾਲਾ। ਅੱਗੇ ਤੁਸੀਂ ਮੈਨੂੰ ਕਹਿੰਦੇ ਰਹੇ ਵੀ ਝੋਨੇ ਵੱਢਣੇ, ਮਸ਼ੀਨ ਆਉਣੀ ਆ, ਤੇ ਝੋਨਾ ਵੀ ਹੁਣ ਵੱਢਿਆ ਗਿਆ। ਹੁਣ ਤੁਸੀਂ ਬਹਾਨਾ ਅੱਗੇ ਮਾਰਿਆ ਉਦਣ ਵੀ ਕਣਕਾਂ ਬੀਜਣ ਵਾਲੀਆਂ ਵਾ, ਤਾਂ ਕਰਕੇ ਨਹੀਂ ਜਾਣਾ ਹਜੇ। ਤੇ ਜਾਣਾ ਕਿਹੜੇ ਵੇਲੇ, ਕੰਮ ਤੇ ਫਿਰ ਕੋਈ ਨਾ ਕੋਈ ਰਹਿਣਾ ਹੀ ਰਹਿਣਾ।
ਚੱਲ ਅੱਛਾ ਕੋਈ ਨਹੀਂ, ਉਹ ਆ ਹੀ ਜਾਂਦੀ ਆ ਮਿਲਣ ਸਾਨੂੰ।
ਕਦੀ ਲੋਹੜੀ ਤੇ ਨਹੀਂ, ਕਦੀ ਰੱਖੜੀ ਤੇ ਨਹੀਂ, ਕਦੀ ਦੀਵਾਲੀ ਤੇ ਨਹੀਂ, ਕਦੀ ਕੁਛ ਨਹੀਂ।
ਉਹ ਚਲੋ ਜਦੋਂ ਵੀ ਆਪਾਂ ਛੇਈ ਛਮਾਹੀ ਜਾਂਦੇ ਆ ਨਾ, ਮੈਂ ਉਹਦਾ ਇੱਕ ਹਿਸਾਬ ਲਾਇਆ ਵਾ ਵੀ ਉਹ ਵੱਖਰੀ ਵੱਖਰੀ ਜਿਹੀ ਰਹਿੰਦੀ ਆ ਹੁਣ। ਪਤਾ ਨਹੀਂ ਕੀ ਗੱਲ, ਉਹ ਫੋਨ ਵੀ ਨਹੀਂ ਵੇਲਾ ਚੁੱਕਦੀ ਤੇਰਾ, ਤੇ ਜਿਹੜਾ ਕੋਈ ਚੀਜ਼ ਆਪਾਂ ਖਾਣੀ ਆ ਤੇ ਉਹ ਉਹਨੇ ਰਸੋਈ 'ਚ ਵੜ ਕੇ ਪਹਿਲਾਂ ਚੀਜ਼ਾਂ ਲਈ ਵੇਖੀ ਜਾਣਾ, ਇਹ ਨਹੀਂ
ਚੀਜ਼ਾਂ ਵੇਂਹਦੀ, ਉਹ ਤੇ ਮੈਨੂੰ ਪਤਾ ਸਾਡੇ ਵੱਲ
ਵੀ ਮੈਂ ਭੈਣ ਭਰਾਵਾਂ ਲਾਗੇ ਬਵਾਂ, ਮੈਂ ਇਹਨਾਂ ਨਾਲ ਦੁੱਖ ਸੁੱਖ ਫੋਲਾਂ, ਵੀ ਚੀਜ਼ਾਂ ਤੇ ਮੇਰੇ ਵਾਸਤੇ ਹੀ ਲਿਆਏ ਆ, ਵੀ ਮੈਂ ਹੀ ਵੇਖਣੀਆਂ, ਚੱਲ
ਪਰ ਮੇਰੀ ਗੱਲ ਸੁਣੋ, ਮੁੜ ਕੇ ਉਹਦਾ ਕੀ ਆਖਣਾ ਵਾ? ਉਹਨੇ ਕਹਿਣਾ ਭਰਜਾਈ ਨਹੀਂ ਆਉਣ ਦਿੰਦੀ, ਮੇਰੇ ਸਿਰ ਤੇ ਸਾਰਾ ਚਿੱਕੜ ਸੁੱਟਣਾ ਵਾ। ਤੁਹਾਨੂੰ ਤੇ ਫਿਰ ਕਿਸੇ ਨੇ ਵੀ ਕੁਛ ਨਹੀਂ ਕਹਿਣਾ, ਬੁਰੀ ਮੈਂ ਬਣ ਜਾਣਾ ਬਾਅਦ ਚ।
ਉਹ ਮੈਂ ਕਿਹਾ ਨਹੀਂ ਤੈਨੂੰ ਕਹਿੰਦੀ ਕੁਛ ਵੀ, ਤੂੰ ਮੈਨੂੰ ਇਹੋ ਗੱਲ ਕਹੀਂ, ਭਾਵੇਂ ਉਹਦੇ ਮੂੰਹ ਤੇ ਕਹਿ ਦੀਂ, ਆਖ ਵੀ ਵੀਰ ਤੇਰਾ ਹੀ ਨਹੀਂ ਤੁਰਦਾ, ਮੈਂ ਤੇ ਬੜਾ ਇਹਨੂੰ ਆਹਨੀ ਸੀ। ਜਦੋਂ ਕਿਤੇ ਆਊਗੀ ਉਦੋਂ ਕਹਿ ਦੀਂ ਇੰਨੀ ਗੱਲ।
ਹਾਏ, ਮੈਂ ਨਹੀਂ, ਸੱਚ ਨਹੀਂ ਕੋਈ ਮੰਨਦਾ ਹੁੰਦਾ, ਕੋਈ ਨਹੀਂ ਸੱਚ ਮੰਨਦੀਆਂ ਕੁੜੀਆਂ ਏਦਾਂ ਅੱਜ ਕੱਲ੍ਹ ਦੀਆਂ।
ਉਹ ਮੈਂ ਹੀ ਉਹਨੂੰ ਆਖੂੰ, ਮੈਂ ਆਖਣਾ ਤੈਨੂੰ ਪਤਾ ਵੀ ਮੈਂ ਵਾਹੀ ਜੋਤੀ ਵਾਲਾ ਬੰਦਾ, ਮੇਰਾ ਟਾਈਮ ਨਹੀਂ ਲੱਗਣ ਡਿਆ ਤੇ ਮੈਂ ਕਿਸ ਤਰ੍ਹਾਂ ਆ ਜਾਂ।
ਤੁਸੀਂ ਬਸ ਇੱਕੋ ਗੱਲ ਕਹੋ ਵੀ ਮੈਂ ਨੀ ਗਾ ਕਿਤੇ ਵੀ ਜਾਣਾ, ਇਹ ਗੱਲ ਕਹਿ ਦਿਓ ਹਾਂ, ਤੇ ਮੈਂ ਤੁਹਾਨੂੰ ਘੜੀ ਘੜੀ ਪੁੱਛਾਂ ਹੀ ਨਾ ਫਿਰ।
ਤੈਨੂੰ ਤਾਂ ਮੈਂ ਅੱਗੇ ਵੀ ਆਖ ਕੇ ਹਟਿਆ ਵਾਂ ਵੀ ਜਦੋਂ ਉਹਦਾ ਜੀ ਕਰਦਾ ਉਹ ਆ ਜਾਂਦੀ ਇੱਥੇ ਮਿਲਣ। ਚੱਲ ਇੰਨਾ ਹੀ ਬੜਾ, ਉਹੀ ਆ ਜਾਂਦੀ।
ਗੱਲ ਫੋਨ ਤੇ ਵੀ ਉਹ ਫੋਨ ਤੇ ਕਰ ਲਓ ਜਿਹੜੀ ਗੱਲ ਕਰਨੀ ਆ।
ਠੀਕ ਠੀਕ ਆ।
ਹੈਂ?
ਕਰ ਲਓ ਫੋਨ ਫੇਰ।
ਨਹੀਂ ਨਹੀਂ, ਫੋਨ ਤੇ ਗੱਲ ਕਰ ਲੈ ਜਿਹੜੀ ਕਰਨੀ ਆ। ਰਾਜੀ ਬਾਜੀ ਉੱਥੇ ਜਾ ਕੇ ਵੀ ਉਹੀ ਆ ਤੇ ਫੋਨ ਤੇ ਵੀ ਉਹੀ ਆ।
ਠੀਕ ਠੀਕ ਆ। ਮੈਂ ਗੁੱਸਾ ਕੀਤਾ ਵਾ? ਤੁਹਾਡੀ ਭੈਣ ਵਾ, ਜਾਓ ਚਾਹੇ ਨਾ ਜਾਓ।
ਉਹ ਚੱਲ ਕੋਈ ਨਹੀਂ, ਗੁੱਸਾ ਨਾ ਕਰ।
ਨਹੀਂ, ਮੈਂ ਕਰਦੀ ਨਹੀਂ ਗੁੱਸਾ, ਮੈਂ ਕਿਹੜਾ ਆਪਣੇ ਪੇਕਿਆਂ ਦੇ ਕਿਹਾ ਜਾਂ ਕਿਤੇ ਕਿਹਾ, ਕੋਈ ਗੱਲ ਨਹੀਂ।
ਦੱਸ, ਪੇਕੇ ਦੀ ਮੈਂ ਗੱਲ ਕਰਨ ਡਿਆ ਵਾਂ? ਉਹ ਗੱਲ ਵੀ ਤੂੰ ਪੇਕੇ ਦੇ ਨਾਂ ਨਾਲ ਲੈ ਤੁਰੀ ਆਂ। ਫਿਰ ਮੈਂ ਤੈਨੂੰ ਆਖਿਆ ਵੀ ਟਾਈਮ ਲੱਗੂਗਾ ਤੇ ਚੱਲ ਜਾਂਗੇ। ਤੂੰ ਮੈਨੂੰ ਮਜਬੂਰ ਕਰਨ ਡਈ ਆ। ਹੁਣ ਚੁੱਪ ਕਰ ਗਈ ਆ।
ਜਦੋਂ ਗੱਲਾਂ ਹੀ ਸੁਣਾਈ ਜਾਣੀਆਂ, ਚੁੱਪ ਹੀ ਕਰਨਾ। ਤੁਸੀਂ ਹੁਣ ਚੁੱਪ ਕਰ ਜਾਓ, ਮੈਂ ਤਾਂ ਹੁਣ ਚੁੱਪ ਕਰ ਗਈ, ਤੁਸੀਂ ਕਰ ਜਾਓ।
ਲੈ ਫੜ ਫਿਰ।
ਸਾਰੇ ਕਹੀ ਜਾਂਦੇ ਆ, ਜੋਤੀ ਦਾ ਸੁਭਾਅ ਚੰਗਾ ਵਾ, ਜੋਤੀ ਦਾ ਸੁਭਾਅ ਚੰਗਾ, ਤਾਂ ਸਾਰੇ ਉਹਨੂੰ ਪੁੱਛਦੇ ਗਿੱਛਦੇ ਆ। ਬੰਦਾ ਪੁੱਛੇ ਮੇਰੇ ਸੁਭਾਅ ਨੂੰ ਕੀ ਹੋਇਆ ਵਾ? ਇਹ ਵੀ ਨਾ ਸਾਰੀਆਂ ਪੈਸੇ ਦੀਆਂ ਖੇਡਾਂ ਵਾ। ਉਹਦਾ ਭਰਾ ਭਰਜਾਈ ਤੁਰੇ ਰਹਿੰਦੇ ਆ, ਕਦੀ ਕੋਈ ਸਮਾਨ ਲੈ ਆਂਦਾ ਤੇ ਕਦੀ ਕੋਈ। ਤੇ ਮੇਰੇ ਆ ਗਈ ਜੋਤੀ?
ਹਾਂਜੀ, ਆ ਗਈ ਦੀਦੀ। ਦੀਦੀ, ਮੇਰੀ ਗੱਲ ਸੁਣੋ, ਜਦੋਂ ਮੈਂ ਤੁਹਾਡੇ ਮੂੰਹ ਵੱਲ ਵੇਖਦੀ ਨਾ, ਤੁਸੀਂ ਉਦਾਸ ਉਦਾਸ ਜਿਹੇ ਲੱਗਦੇ ਜੇ, ਕੀ ਚੱਕਰ ਹੈ ਦੀਦੀ?
ਨਹੀਂ, ਚੱਕਰ ਤੇ ਕੋਈ ਨਹੀਂ ਆ। ਮੈਂ ਨਾ ਆਪਣੇ ਨਾ ਭਰਾ ਭਰਜਾਈ ਬਾਰੇ ਸੋਚਦੀ ਰਹਿੰਦੀ ਆ ਵੀ ਮੇਰੇ ਕੋਲ ਆਉਂਦੇ ਹੀ ਨਹੀਂ ਹੈਗੇ।
ਤੇ ਫਿਰ ਕੀ ਨਹੀਂ ਆਉਂਦੇ ਤੇ ਦੀਦੀ? ਤੁਹਾਨੂੰ ਪਤਾ ਘਰ ਗ੍ਰਹਿਸਤੀ ਵਿੱਚ ਬੰਦੇ ਦਾ ਨਹੀਂ ਟਾਈਮ ਲੱਗਦਾ, ਤੇ ਉਹਨਾਂ ਕੋਲ ਨਹੀਂ ਆ ਹੁੰਦਾ, ਤੇ ਇਹਦੇ ਵਿੱਚ ਸੋਚਣ ਵਾਲੀ ਕਿਹੜੀ ਗੱਲ ਆ?
ਕਿਉਂ ਨਹੀਂ ਟਾਈਮ ਲੱਗਦਾ? ਹੁਣ ਤੇਰੇ ਭਰਾ ਭਰਜਾਈ ਵੀ ਆ, ਉਹਨਾਂ ਕੋਲ ਤਾਂ ਉਹ ਆਉਂਦੇ ਹੀ ਆ ਨਾ, ਉਹਨਾਂ ਦਾ ਤਾਂ ਟਾਈਮ ਲੱਗ ਹੀ ਜਾਂਦਾ। ਤੇ ਇਹਨਾਂ ਨੂੰ ਕੀ ਹੋਇਆ ਵਾ? ਇਹ ਵੀ ਆ ਜਾਇਆ ਕਰਨ।
ਹੁਣ ਮੇਰੇ ਭਰਾ ਭਰਜਾਈ ਆ, ਉਹਨਾਂ ਦੇ ਪਿੱਛੇ ਮੰਮੀ ਡੈਡੀ ਆ, ਤੇ ਮਗਰ ਘਰ ਦਾ ਸਾਰਾ ਕੰਮ ਬਾਰ ਜਿਹੜਾ ਸਾਂਭ ਲੈਂਦੇ ਆ। ਜਿਹੜੇ ਤੁਹਾਡੇ ਭਰਾ ਭਰਜਾਈ ਆ, ਉਹਨਾਂ ਦੇ ਪਿੱਛੇ ਕੋਈ ਹੈ ਨਹੀਂ ਆ, ਵਿਚਾਰਿਆਂ ਨੇ ਸਾਰਾ ਆਪੇ ਖਾਣਾ ਤੇ ਆਪੇ ਕਰਨਾ। ਤੁਹਾਨੂੰ ਪਤਾ ਇੰਨੀ ਗ੍ਰਹਿਸਤੀ ਵਿੱਚ ਜਦੋਂ ਬੰਦਾ ਪਿਆ ਹੋਵੇ ਨਾ, ਫਿਰ ਨਹੀਂ ਟਾਈਮ ਲੱਗਦਾ।
ਇਹ ਤੇ ਜੋਤੀ ਬਹਾਨੇ ਹੀ ਆ ਸਾਰਿਆਂ ਦੇ।
ਤੁਹਾਨੂੰ ਦੀਦੀ ਬਹਾਨੇ ਲੱਗਦੇ ਆ, ਆਪਣੇ ਭਰਾ ਭਰਜਾਈ ਨੂੰ ਪੁੱਛੋ ਹਾਂ, ਜਿਹੜਾ ਸਾਰਾ ਕਬੀਲਦਾਰੀ ਸਾਂਭਦੇ ਨੇ।
ਨਹੀਂ, ਹੁਣ ਤੇਰੇ ਭਰਾ ਭਰਜਾਈ ਆਉਂਦੇ ਆ ਨਾ ਤੇ ਸਾਰੇ ਤੇਰੀ ਇੱਜ਼ਤ ਕਰਦੇ ਆ, ਤੇ ਮੇਰੇ ਆਉਂਦੇ ਨਹੀਂ ਤੇ ਮੈਨੂੰ ਕੋਈ ਵੀ ਨਹੀਂ ਪੁੱਛਦਾ ਹੈਗਾ।
ਦੀਦੀ, ਇਹ ਤੁਹਾਡੀ ਸੋਚ ਆ, ਐਦਾਂ ਦਾ ਕੁਝ ਨਹੀਂ ਜੇ ਹੁੰਦਾ। ਜੇ ਕਿਸੇ ਦਾ ਭੈਣ ਭਰਾ ਜਾਂ ਮਾਂ ਪਿਓ ਦਿੰਦਾ ਲੈਂਦਾ ਵਾ ਨਾ, ਉਹ ਆਪਣੀ ਧੀ ਨੂੰ ਦਿੰਦਾ ਵਾ, ਨਾ ਕਿ ਸਹੁਰਿਆਂ ਨੂੰ। ਬਾਕੀ ਲੈਣ ਦੇਣ ਨਾਲ ਕਦਰ ਨਹੀਂ ਹੁੰਦੀ ਬੰਦੇ ਦੀ, ਬੰਦੇ ਦੀ ਕਦਰ ਹੁੰਦੀ ਹੈ ਵੈਸੇ ਹੀ, ਦਿੱਤੇ ਲਏ ਬਿਨਾਂ ਹੀ। ਤੁਸੀਂ ਇਦਾਂ ਦੀਆਂ ਗੱਲਾਂ ਨਹੀਂ ਸੋਚ ਸੋਚ ਕੇ ਨਾ ਵੀ ਮਨ ਤੇ ਉਦਾਸ ਜਿਹਾ ਨਾ, ਐਵੇਂ ਭਾਰ ਜਿਹਾ ਨਾ ਪਾ ਛੱਡਿਆ ਕਰੋ।
ਨਹੀਂ, ਪਰ ਮੈਨੂੰ ਇਹੀ ਲੱਗਦਾ ਵਾ ਕਿ ਬਸ ਲੈਣ ਦੇਣ ਨਾਲ ਕਦਰ ਹੁੰਦੀ ਆ। ਹੁਣ ਜਦੋਂ ਤੇਰੇ ਭਰਾ ਭਰਜਾਈ ਆਉਂਦੇ, ਕਦੀ ਕੋਈ ਸਮਾਨ ਦੇ ਗਏ, ਕਦੀ ਕੋਈ ਸਮਾਨ ਦੇ ਗਏ, ਮੰਮੀ ਵੀ ਖੁਸ਼ ਹੋ ਹੋ ਕੇ ਦੱਸਦੇ ਆ, ਜੋਤੀ ਦਾ ਭਰਾ ਭਰਜਾਈ ਆਇਆ ਸੀ, ਆਹ ਸਮਾਨ ਦੇ ਗਏ। ਤੇ ਜਦੋਂ ਮੇਰੇ ਵੀ ਆਉਣ ਤੇ ਮੈਂ ਵੀ ਦੱਸਾਂ ਨਾ, ਫਿਰ ਵੀ ਮੰਮੀ ਨੂੰ ਹੋਵੇ ਵੀ ਇਹਦੇ ਭਰਾ ਭਰਜਾਈ ਆਉਂਦੇ ਆ ਤੇ ਆਹ ਚੀਜ਼ ਦੇ ਗਏ ਆ। ਏਦਾਂ ਮੇਰੀ ਤਾਂ ਫਿਰ ਕੋਈ ਕਦਰ ਹੀ ਨਹੀਂ ਹੈਗੀ।
ਇਹ ਤੁਹਾਡੀ ਸੋਚ ਆ ਦੀਦੀ, ਕਿ ਜੋਤੀ ਦੇ ਭੈਣ ਭਰਜਾਈ ਆਉਂਦੇ ਨੇ, ਜੋ ਵੀ ਹੈ ਨਾ, ਭਰਾ ਭਰਜਾਈ ਆਉਂਦੇ ਨੇ, ਉਹ ਦਿੰਦੇ ਲੈਂਦੇ ਨੇ। ਉਹ ਜੇ ਮੈਨੂੰ ਦਿੰਦੇ ਵੀ ਆ ਤੇ ਮੈਨੂੰ ਦਿੰਦੇ ਆ, ਮੰਮੀ ਨੂੰ ਥੋੜੀ ਕੁਛ ਦਿੰਦੇ ਆ, ਜਿਨ੍ਹਾਂ ਨਾਲ ਮੰਮੀ ਨੇ ਮੇਰੀ ਕਦਰ ਕਰਨੀ ਆ। ਤੁਸੀਂ ਐਵੇਂ ਆਪਣੇ ਮਨ ਤੇ ਪ੍ਰੈਸ਼ਰ ਨਾ ਪਾਇਆ ਕਰੋ ਜ਼ਿਆਦਾ। ਤਾਂ ਹੀ ਮੈਂ ਕਿੰਨੇ ਦਿਨ ਹੋ ਗਏ ਤੁਹਾਡੇ ਮੂੰਹ ਵੱਲ ਵੇਖਦੀ ਰਹਿੰਦੀ ਆ, ਤੁਹਾਡਾ ਮੂੰਹ ਹੀ ਮੁਰਝਾਇਆ ਮੁਰਝਾਇਆ ਰਹਿੰਦਾ ਵਾ। ਐਵੇਂ ਨਾ ਜ਼ਿਆਦਾ ਸੋਚਿਆ ਕਰੋ, ਇਦਾਂ ਦੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ। ਬਾਕੀ ਰਹੀ ਗੱਲ ਜਿਹੜੇ ਮੇਰੇ ਆਉਂਦੇ ਆ, ਉਹ ਤੁਹਾਡੇ ਵੀ ਤੇ ਕੁਝ ਲੱਗਦੇ ਹੀ ਆ।
ਉਹ ਤੇ ਹੈ ਹੀ ਆ, ਲੱਗਦੇ ਤੇ ਹੈਗੇ, ਮੈਂ ਇਹ ਥੋੜੀ ਕਹਿੰਦੀ ਆ ਵੀ ਉਹ ਮੇਰੇ ਨਹੀਂ ਕੁਛ ਲੱਗਦੇ, ਪਰ ਫਿਰ ਵੀ ਮਨ ਨੂੰ ਹੁੰਦਾ ਤੇ ਹੈ ਹੀ ਆ ਨਾ।
ਤੁਸੀਂ ਤੇ ਜਾਣ ਕੇ ਉਹ ਗੱਲ ਕਿੱਡੀਆਂ ਲੰਬੀਆਂ ਉਹ ਗੱਲਾਂ ਲੈ ਕੇ ਬੈਠੇ ਜੇ ਕਿ ਮਨ ਨੂੰ ਕੁਛ ਹੁੰਦਾ ਵਾ, ਮਨ ਨੂੰ ਕੁਛ ਹੁੰਦਾ ਵਾ। ਕੁਛ ਨਹੀਂ ਹੁੰਦਾ ਇਹੋ ਜਿਹਾ।
ਨਹੀਂ, ਓਦਾਂ ਨਾ ਮੈਂ ਸੋਚਦੀ ਹੁੰਦੀ ਆ ਕਿ ਜਿਹੜੀਆਂ ਕੁੜੀਆਂ ਕਹਿੰਦੇ ਹਿੱਸਾ ਲੈ ਆਉਂਦੀਆਂ ਨਾ, ਉਹਦੇ ਪੇਕੇ ਨਹੀਂ ਆਉਂਦੇ, ਉਹਦੇ ਪੇਕੇ ਵੜਦੇ ਨਹੀਂ ਆ, ਤੇ ਮੇਰੇ ਮੈਂ ਤਾਂ ਹਿੱਸਾ ਵੀ ਨਹੀਂ ਲਿਆ ਤੇ ਤਾਂ ਵੀ ਨਹੀਂ ਆਉਂਦੇ। ਚੱਲ ਕੋਈ ਦਿਨ ਤਿਉਹਾਰ ਤੇ ਹੀ ਆ ਜਾਇਆ ਕਰਨ, ਉਦੋਂ ਵੀ ਕਹਿ ਦਿੰਦੇ ਆ ਨਹੀਂ ਸਾਡੇ ਕੋਲ ਟਾਈਮ ਨਹੀਂ ਲੱਗਣ ਡਿਆ, ਸਾਡੇ ਕੋਲ ਟਾਈਮ ਨਹੀਂ ਲੱਗਣ ਡਿਆ। ਪਤਾ ਨਹੀਂ ਇਹਨਾਂ ਦਾ ਟਾਈਮ ਕਦੋਂ ਲੱਗਣਾ ਵਾ।
ਜੇ ਉਹਨਾਂ ਦਾ ਨਹੀਂ ਟਾਈਮ ਲੱਗਦਾ, ਤੂੰ ਆਪ ਮਿਲਿਆ ਕਰ ਜਾ ਕੇ।
ਚੱਲ ਮੈਂ ਤੇ ਜਾਂਦੀ ਆ, ਮੇਰੇ ਜਾਣ ਨਾਲ ਤਾਂ ਥੋੜੀ ਹੋਣਾ ਮੇਰੀ ਇੱਥੇ ਘਰ ਸਹੁਰੇ ਘਰ 'ਚ ਕਦਰ ਹੋਣੀ ਆ। ਉਹ ਆਉਣਗੇ ਤੇ ਫੇਰ ਹੀ ਕਦਰ ਹੋਣੀ ਆ ਨਾ। ਹੁਣ ਮੈਂ ਵਾਂ, ਮੈਂ ਕੱਲੀ ਕੱਲੀ ਭੈਣ ਆ ਆਪਣੇ ਭਰਾ ਦੀ, ਤੇ ਤਾਂ ਵੀ ਨਹੀਂ ਆਉਂਦੇ, ਤੇ ਤੁਸੀਂ ਦੋ ਭੈਣਾਂ ਵਾ ਤੇ ਤੇਰੇ ਭਰਾ ਭਰਜਾਈ ਤੁਰੇ ਰਹਿੰਦੇ ਵੇਖ ਲਾ।
ਗੱਲ ਤੇ ਫੇਰ ਗੋਪੀ ਦੀਦੀ ਉੱਥੇ ਖਤਮ ਹੁੰਦੀ ਆ ਕਿ ਮੇਰਾ ਜਿਹੜਾ ਭਰਾ ਤੇ ਭਰਜਾਈ ਆ, ਉਹਨਾਂ ਪਿੱਛੇ ਮੰਮੀ ਡੈਡੀ ਹੈਗੇ ਆ, ਤੁਹਾਡੇ ਪਿੱਛੇ ਮੰਮੀ ਡੈਡੀ ਹੈ ਨਹੀਂ ਆ, ਤੇ ਜਿਹਦੇ ਕਰਕੇ ਨਹੀਂ ਟਾਈਮ ਲੱਗਦਾ ਉਹਨਾਂ ਦਾ।
ਚਲੋ ਮੰਨ ਲੈਂਦੇ ਆ ਵੀ ਇਦਾਂ ਹੀ ਹੋਊਗੀ, ਪਰ ਪਤਾ ਨਹੀਂ ਕਿਉਂ ਮੇਰੇ ਮਨ
ਮਨ ਨਹੀਂ ਲੈਂਦੇ, ਇਹ ਗੱਲ ਸੋਚੋ ਦਿਮਾਗ ਤੋਂ। ਹੁਣ ਭੈਣਾਂ ਕਿੰਨਾ ਕਰਦੀਆਂ ਆਪਣੇ ਪਿੱਛਿਆਂ ਨਾਲ, ਤੇ ਜੇ ਅਸੀਂ ਇਹੋ ਗੱਲਾਂ ਸੋਚੀ ਜਾਵਾਂਗੇ ਤੇ ਤੁਹਾਡੇ ਦਿਮਾਗ ਤੇ ਟੈਨਸ਼ਨ ਹੀ ਰਹਿਣੀ ਹੈ ਨਾ।
ਨਹੀਂ, ਟੈਨਸ਼ਨ ਤੇ ਮੇਰੇ ਰਹਿੰਦੀ ਆ, ਤੇ ਸਾਰੇ ਹੁਣ ਜਿਹੜਾ ਵੀ ਕੋਈ ਆਉਂਦਾ ਵਾ ਤੁਹਾਨੂੰ ਪੁੱਛਦਾ ਵਾ ਜੋਤੀ ਕਿੱਥੇ, ਜੋਤੀ ਕਿੱਥੇ ਆ, ਮੇਰਾ ਤਾਂ ਕਦੀ ਕਿਸੇ ਨੇ ਨਾਂ ਹੀ ਨਹੀਂ ਲਿਆ।
ਬਸ ਇਸੇ ਕਰਕੇ ਤੁਹਾਨੂੰ ਲੱਗਦਾ ਵਾ, ਨਾਂ ਲੈਣ ਨਾਲ ਨਹੀਂ ਲੱਗਦਾ ਕਿ ਤੁਹਾਡਾ ਕੋਈ ਨਾਂ ਨਹੀਂ ਲੈਂਦਾ, ਤੁਹਾਡੀ ਕਦਰ ਹੀ ਨਹੀਂ ਹੈਗੀ ਘਰ 'ਚ ਨਾ।
ਤੇ ਹੁੰਦਾ ਹੀ ਆ ਫਿਰ, ਜਦੋਂ ਉਹੀ ਕਹਿੰਦੇ ਹੁੰਦੇ ਆ ਨਾ ਕਿ ਪੇਕਿਆਂ ਦੇ ਸਿਰ ਤੇ ਧੀਆਂ ਦੀ ਨਾ ਸਹੁਰਿਆਂ ਦੇ ਵਿੱਚ ਕਦਰ ਹੁੰਦੀ ਆ।
ਇਹ ਗੱਲ ਤੁਹਾਡੀ ਗੱਲ ਗਲਤ ਜੇ। ਹੁਣ ਕੁਝ ਲੋਕੀ ਇਦਾਂ ਦੇ ਵੀ ਹੈਗੇ ਨੇ ਜਿਨ੍ਹਾਂ ਦੇ ਪੇਕੇ ਕੋਈ ਵੀ ਨਹੀਂ ਹੁੰਦਾ, ਤੇ ਕਿੰਨੀ ਕਦਰ ਹੁੰਦੀ ਹੈ ਉਹਨਾਂ ਧੀਆਂ ਦੀ, ਤੁਹਾਡੇ ਸਾਹਮਣੇ ਤੁਸੀਂ ਵੇਂਹਦੇ ਨਹੀਂ।
ਪਤਾ ਨਹੀਂ, ਮੈਨੂੰ ਨਹੀਂ ਤਾਂ ਸਮਝ ਲੱਗਦੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਚਲੋ ਜੋ ਤੁਹਾਨੂੰ ਚੰਗਾ ਲੱਗਾ ਸੋਚੀ ਜਾਓ, ਪਰ ਇਦਾਂ ਦਾ ਕੁਝ ਨਹੀਂ ਜੇ ਹੁੰਦਾ, ਠੀਕ ਜੇ?
ਇਹਨੂੰ ਤਾਂ ਲੱਗਣਾ ਹੀ ਆ, ਇਹਦੀ ਤਾਂ ਸਾਰੇ ਕਦਰ ਕਰਦੇ ਆ। ਜਿਹੜਾ ਨਹੀਂ ਜੋਤੀ ਕੀ ਕਰਦੀ ਪਈ ਆ, ਜੋਤੀ ਕਿੱਥੇ ਆ, ਜੋਤੀ ਕਿਵੇਂ ਆ, ਮੇਰਾ ਤਾਂ ਕੋਈ ਨਾਂ ਨਹੀਂ ਲੈਂਦਾ, ਤੇ ਮੈਨੂੰ ਤਾਂ ਫਿਰ ਇਹੀ ਲੱਗਣਾ ਨਾ ਕਿ ਮੇਰੇ ਪੇਕੇ ਜਿਹੜੇ ਆ ਨਹੀਂ ਆਉਂਦੇ ਤੇ ਤਾਂ ਕਰਕੇ ਮੇਰੀ ਕਦਰ ਨਹੀਂ ਹੈਗੀ। ਜਿਹਦੇ ਪੇਕੇ ਆ ਜਾਣ ਹੁਣ ਤਾਂ ਆਪੇ ਗੱਲਾਂ ਆਉਣੀਆਂ ਵਾ। ਮੈਂ ਵੀ ਇਹਨਾਂ ਨੂੰ ਪੁੱਛਣਾ ਵਾ ਇੱਕ ਵਾਰੀ ਕਿ ਮੈਂ ਕਿਹੜਾ ਤੁਹਾਡੇ ਕੋਲ ਹਿੱਸਾ ਲੈ ਲਿਆ ਵਾ ਜਿਹੜਾ ਤੁਸੀਂ ਮੇਰੇ ਕੋਲ ਆਣ ਕੇ ਵੜਦੇ ਨਹੀਂ ਹੈਗੇ।